ਪਰਮ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅੱਜ ਸਤਾਈ ਜੂਨ ਹੈ, ਮੌਨਸੂਨ ਦੀ ਪਹਿਲੀ ਬਾਰਿਸ਼ ਅਸੀਂ ਕਹਿ ਸਕਦੇ ਹਾਂ ਅੱਤ ਦੀ ਗਰਮੀ ਤੋਂ ਬਾਅਦ ਜੋ ਹੋਈ ਹੈ, ਜੋ ਉਹ ਖੰਨਾ ਇਲਾਕੇ 'ਚ ਪੋਜੀਸ਼ਨ ਬਣੀ ਹੈ ਤੇ ਬੜੀ ਹੈਰਾਨ ਕਰਨ ਵਾਲੀ ਹੈ। ਪਤਾ ਲੱਗਿਆ ਵੀ ਚੰਡੀਗੜ੍ਹ ਮੀਂਹ ਨਹੀਂ ਪਿਆ, ਖਰੜ ਸਿਰਫ ਇੱਕ ਘੰਟਾ ਮੀਂਹ ਪਿਆ ਤੇ ਜਿਉਂ-ਜਿਉਂ ਖਰੜ ਤੋਂ ਅਸੀਂ ਮੋਰਿੰਡੇ ਸਾਈਡ ਨੂੰ ਆਉਂਦੇ ਹਾਂ ਤਾਂ ਮੀਂਹ ਵੱਧਦਾ ਜਾਂਦਾ ਹੈ ਤੇ ਖੰਨੇ ਆ ਕੇ ਤਾਂ ਬਹੁਤ ਜ਼ਿਆਦਾ ਮੀਂਹ ਪਿਆ। ਤਿੰਨ ਘੰਟੇ ਲਗਾਤਾਰ ਬਾਰਿਸ਼ ਹੋਈ ਹੈ ਔਰ ਉਹ ਬਾਰਿਸ਼ ਨੇ ਜੋ ਹਾਲ ਕੀਤਾ ਹੁਣੇ ਤੁਹਾਨੂੰ ਅਸੀਂ ਵੀਡੀਓ 'ਚ ਦਿਖਾ ਰਹੇ ਹਾਂ। ਜੇ ਅਸੀਂ ਗੱਲ ਕਰੀਏ ਇਹਦੇ ਸਮਰਾਲਾ ਸਾਈਡ ਤੇ, ਇੱਧਰ ਵੀ ਬਾਰਿਸ਼ ਬਹੁਤ ਘੱਟ ਹੋਈ ਹੈ, ਪਰ ਖੰਨਾ ਇਲਾਕੇ 'ਚ ਤਾਂ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ। ਤਿੰਨ ਘੰਟੇ 'ਚ ਆ ਸਵਾ ਅੱਠ ਵਜੇ ਸ਼ੁਰੂ ਹੋਇਆ ਤੇ ਤਕਰੀਬਨ ਬਾਰਾਂ ਸਵਾ ਬਾਰਾਂ ਵਜੇ ਮੀਂਹ ਬੰਦ ਹੋਇਆ। ਤੇ ਤੁਸੀਂ ਵੇਖੋ ਅਗਲੀ ਵੀਡੀਓ 'ਚ, ਇਸੇ ਵੀਡੀਓ 'ਚ ਕਿ ਕਿਵੇਂ ਮੀਂਹ ਪਿਆ, ਕਿੰਨਾ ਪਾਣੀ ਵਰਸਿਆ, ਕੁਦਰਤ ਦੇ ਘਰ 'ਚ ਕੀ ਹੈ। ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅਸੀਂ ਇੰਨੀ ਅੱਤ ਦੀ ਗਰਮੀ 'ਚ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਉਡੀਕ ਰਹੇ ਹਾਂ ਵੀ ਕੋਈ ਮੀਂਹ ਪਵੇ ਤੇ ਅੱਜ ਮੀਂਹ ਪਿਆ ਪੂਰੇ ਤਿੰਨ ਘੰਟੇ ਖੰਨਾ ਇਲਾਕੇ ਦੇ ਵਿੱਚ। ਮੈਂ ਹੁਣ ਖੰਨਾ ਇਲਾਕੇ ਦੇ ਨਜ਼ਦੀਕੀ ਪਿੰਡ ਹਰਿਓਂ ਕਲਾਂ 'ਚ ਖੜ੍ਹਾ ਤੇ ਤੁਸੀਂ ਦੇਖੋ ਕਿਵੇਂ ਖੇਤ ਪਾਣੀ ਦੇ ਭਰੇ ਪਏ ਨੇ। ਤਿੰਨ ਘੰਟੇ 'ਚ ਜਲੋ ਜਲ ਕਰਤਾ, ਕਰੋੜਾਂ ਲੀਟਰ ਪਾਣੀ ਗਿਰਿਆ ਹੋਣਾ, ਅਰਬਾਂ ਲੀਟਰ ਪਾਣੀ ਗਿਰਿਆ ਹੋਣਾ, ਇਹ ਪੋਜੀਸ਼ਨ ਬਣੀ ਹੋਈ ਹੈ। ਤੁਸੀਂ ਦੇਖੋ ਕਿ ਕਿਵੇਂ ਪਾਣੀ ਦੇ ਖੇਤ ਭਰੇ ਖੜੇ ਨੇ। ਤਕਰੀਬਨ ਕਈ ਜਗ੍ਹਾ ਦੋ ਦੋ ਫੁੱਟ ਪਾਣੀ, ਇੱਕ ਇੱਕ ਫੁੱਟ ਪਾਣੀ, ਲਗਭਗ ਸਾਰੇ ਖੇਤਾਂ ਛੇ ਸੱਤ ਇੰਚ ਪਾਣੀ ਤਾਂ ਆਮ ਹੀ ਹੈ। ਜਿਹੜੇ ਝੋਨੇ ਦੇ ਖੇਤ ਨੇ ਤੇ ਉਹਨਾਂ ਦੇ ਵਿੱਚੋਂ ਵੀ ਪਾਣੀ ਬਾਹਰ ਨਿਕਲ ਰਿਹਾ। ਇਹ ਹਾਲ ਹੈ, ਪੋਜੀਸ਼ਨ ਹੈ। ਤੇ ਇਹ ਸਾਡਾ ਸ਼ੈੱਡ ਹੈ ਗਾਵਾਂ ਦਾ। ਆ ਗਾਂ ਦੇ ਸ਼ੈੱਡ ਦੇ ਵਿੱਚ ਵੀ ਪਾਣੀ ਆ ਵੜਿਆ। ਤੇ ਇਹ ਹੁਣ ਇਸ ਵੇਲੇ ਗਾਂ ਵੀ ਇਸ ਵੇਲੇ ਇੱਕ ਦੋ ਇੰਚ ਪਾਣੀ ਦੇ ਵਿੱਚ ਹੀ ਖੜੀ ਹੈ। ਤੇ ਇਹ ਹਾਲ ਹੈ ਪਾਣੀ ਦਾ। ਇਹ ਦੇਖੋ, ਪਾਣੀਓ ਪਾਣੀ ਹੋਇਆ ਪਿਆ ਸਾਰੇ ਪਾਸੇ। ਕੁਦਰਤ ਦੇ ਰੰਗ ਨੇ। ਤੇ ਆਪਾਂ ਕਹਿੰਦੇ ਹਾਂ ਕਿ ਰੱਬ ਮੀਂਹ ਨਹੀਂ ਪਾਉਂਦਾ, ਪਰ ਜਦੋਂ ਰੱਬ ਮੀਂਹ ਪਾਉਂਦਾ ਤੇ ਫਿਰ ਉਹ ਕੀ ਕਰਦਾ, ਇਹ ਤੁਸੀਂ ਖੁਦ ਹੀ ਵੇਖ ਲਓ। ਤੇ ਐਤਕੀ ਤਾਂ ਇਹ ਵੀ ਭਵਿੱਖਬਾਣੀ ਹੈ ਕਿ ਇਹ ਜਿਹੜਾ ਹਫਤਾ ਹੈਗਾ ਇਸ ਵਿੱਚ ਵੀ ਮੀਂਹ ਪਏਗਾ ਤੇ ਜੁਲਾਈ 'ਚ ਵੀ ਮੀਂਹ ਪਏਗਾ। ਤੇ ਇਹ ਵੀ ਮੌਸਮ ਵਿਭਾਗ ਵੱਲੋਂ ਸੁਣਿਆ ਗਿਆ ਕਿ ਅਗਸਤ ਦੇ ਵਿੱਚ ਵੀ।